ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ, ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਜੀ ਡਾਕਟਰ ਸਾਹਿਬ, ਅੱਜ ਆਖਰ ਕਿਹੋ ਜਿਹੇ ਸਮਿਆਂ ਦੇ ਵਿੱਚ ਅਸੀਂ ਜੀ ਰਹੇ ਹਾਂ, ਜਦੋਂ ਲੋਕ ਵੋਟ ਪਾ ਕੇ ਆਪਣਾ ਲੀਡਰ ਚੁਣ ਲੈਂਦੇ ਨੇ, ਉਸ ਤੋਂ ਬਾਅਦ 5 ਸਾਲ ਦੇ ਲਈ ਚੁਣੇ ਹੋਏ ਲੀਡਰ ਤੋਂ ਆਸ ਉਮੀਦ ਹੁੰਦੀ ਹੈ ਕਿਸੇ ਵੀ ਪਾਰਟੀ ਦਾ ਹੋਵੇ ਕਿ ਹੁਣ ਇਹ ਸਾਡੇ ਵੱਲ ਖਿਆਲ ਹੋਊਗਾ, ਲੀਡਰ ਦਾ ਲੋਕਾਂ ਵੱਲ ਖਿਆਲ ਹੋਊਗਾ।
ਜੀ ਜੀ।
ਪਰ ਸਮਾਂ ਡਾਕਟਰ ਸਾਹਿਬ ਉਲਟ ਹੋ ਗਿਆ, ਹੁਣ ਤਾਂ ਲੋਕਾਂ ਦਾ ਖਿਆਲ ਲੀਡਰਾਂ ਦੇ ਉੱਪਰ ਹੈ ਕਿ ਕਿਹੜਾ ਲੀਡਰ ਕਿਸ ਪਾਰਟੀ ਚਲਾ ਗਿਆ, ਕਿਹੜੇ ਲੀਡਰ ਦੇ ਉੱਪਰ ਕਿਹੜਾ ਕੇਸ ਹੈ, ਕਿਹੜਾ ਲੀਡਰ ਜੇਲ੍ਹ ਦੇ ਵਿੱਚ ਹੈ। ਦੇਖੋ ਕਿ ਦਿੱਲੀ ਦੀ ਆਪਾਂ ਨੇ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ, ਦਿੱਲੀ ਦੀ ਐਕਸਾਈਜ਼ ਪਾਲਿਸੀ ਉਹਨੂੰ ਲੈ ਕੇ ਵੱਡੇ ਆਮ ਆਦਮੀ ਪਾਰਟੀ ਦੇ ਨੇਤਾ ਈਵਨ ਕਿ ਅਰਵਿੰਦ ਕੇਜਰੀਵਾਲ ਸਾਹਿਬ ਵੀ ਗ੍ਰਿਫਤਾਰ ਨੇ। ਠੀਕ ਹੈ, ਸੱਚ ਝੂਠ ਦਾ ਜਿਹੜਾ ਉਹ ਨਿਪਟਾਰਾ ਉਹ ਕਾਨੂੰਨ ਦੇ ਅਨੁਸਾਰ ਹੋਊਗਾ, ਪਰ ਹੁਣ ਡਾਕਟਰ ਸਾਹਿਬ ਗੱਲ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਦੇ ਅਫਸਰ ਵੀ ਸੱਦੇ ਗਏ ਨੇ ਉੱਥੇ ਤੇ ਸੇਕ ਕਹਿੰਦੇ ਪੰਜਾਬ ਤੱਕ ਵੀ ਪਹੁੰਚ ਸਕਦਾ। ਸੋ ਜੇਕਰ ਇਹ ਚੀਜ਼ ਆਪਣੇ ਦਰਸ਼ਕਾਂ ਅੱਗੇ ਕਲੀਅਰ ਕਰਨੀ ਹੋਵੇ ਕਿ ਇਹ ਕੀ ਕੁਝ ਬਣ ਰਿਹਾ ਸਾਰਾ ਕੁਝ, ਤਾਂ ਤੁਸੀਂ ਕਿਸ ਨਜ਼ਰੀਏ ਨਾਲ, ਕਿਸ ਤਰੀਕੇ ਨਾਲ ਦੇਖ ਰਹੇ ਹੋ ਸਾਰੀ ਗੱਲਬਾਤ ਨੂੰ ਤੇ ਕੀ ਵਾਪਰ ਰਿਹਾ ਹੈ? ਜੀ ਡਾਕਟਰ ਸਾਹਿਬ।
ਦੇਖੋ ਭੰਗੂ ਸਾਹਿਬ, ਜਿੱਦਾਂ ਦੀ ਇਹ ਬੀਜੇਪੀ ਸਰਕਾਰ ਆਈ ਹੈ, ਉਹਨੇ ਸੂਬਿਆਂ ਦੇ ਅਧਿਕਾਰ ਖਤਮ ਕਰਨੇ ਸ਼ੁਰੂ ਕਰੇ ਹੋਏ ਨੇ। ਪਹਿਲਾਂ ਗਵਰਨਰ ਰਾਹੀਂ ਕਰ ਰਹੇ ਸੀ, ਫਿਰ ਉਹਨੇ ਏਜੰਸੀਆਂ ਰਾਹੀਂ, ਏਜੰਸੀਆਂ ਦੇ ਛਾਪੇ ਮਰਵਾ ਕੇ ਸਿਆਸਤਦਾਨਾਂ ਨੂੰ ਤੋੜਨ ਵਾਸਤੇ ਕਰਿਆ। ਹੁਣ ਉਹ ਸੂਬਿਆਂ ਦੇ ਵਿੱਚ ਦਖਲਅੰਦਾਜ਼ੀ ਕਰਕੇ ਕਰ ਰਹੇ ਨੇ। ਪੰਜਾਬ ਦੇ ਵਿੱਚ ਵਿਸ਼ੇਸ਼ ਕਰਕੇ ਕਰਿਆ ਜਾ ਰਿਹਾ ਹੈ, ਚਾਹੇ 50 ਕਿਲੋਮੀਟਰ ਤੱਕ BSF ਲਾਈ, ਚਾਹੇ ਉਹਨਾਂ ਨੇ ਇਹ ਚੰਡੀਗੜ੍ਹ ਦੇ ਇਸ਼ੂ ਨੂੰ ਵਾਰ-ਵਾਰ ਉਭਾਰਿਆ, ਚਾਹੇ GST ਦਾ, ਚਾਹੇ RDF ਦਾ, ਬਹੁਤ ਕੁਛ ਕਰਿਆ, ਤੇ ਚਾਹੇ ਗਵਰਨਰ ਦੇ ਰਾਹੀਂ ਵੀ ਬਹੁਤ ਕੁਛ ਕਰਵਾਉਣ ਦੀ ਕੋਸ਼ਿਸ਼ ਕਰੀ ਗਈ। ਤੇ ਹੁਣ ਜਿਹੜਾ ਹੈ ਪਿੱਛੇ ਜਿਸ ਤਰੀਕੇ ਨਾਲ ਅਸੀਂ ਦੇਖਦੇ ਹਾਂ ਕਿ ਕੱਲ੍ਹ ਜਿਹੜੇ ਛਾਪੇ ਮਾਰੇ ਗਏ, ਇੱਕ DC Firozpur ਤੇ ਇੱਕ ਵਰੁਣ ਰੋਜਮ ਜਿਹੜੇ ਸੀਗੇ, ਉਹ ਅਮਰੂਦਾਂ ਦੇ ਬਾਗ ਵਾਲੇ ਮਾਮਲੇ ਦੇ ਵਿੱਚ ਜਿਹੜਾ ਇੱਥੇ ਛਾਪੇ ਮਾਰੇ ਗਏ ED ਵੱਲੋਂ, ਉਹ ਬੜੀ ਵੱਡੀ ਖਬਰ ਬਣੀ ਰਹੀ। ਉਹ ਜਿਹੜਾ ਅਮਰੂਦਾਂ ਦੇ ਬਾਗ ਦੇ ਪੈਸੇ ਲਏ, ਨਜਾਇਜ਼ ਲਏ, ਉਹ 'ਚ ਕੋਈ ਦੋ ਰਾਏ ਨਹੀਂ ਹੈ। ਘਰ ਵਾਲੀਆਂ ਦੇ ਨਾਂ ਤੇ ਲਏ, ਵੱਡੀਆਂ ਵੱਡੀਆਂ ਕੋਠੀਆਂ ਨੇ ਆਪਦੀਆਂ ਨਿੱਜੀ, ਪਟਿਆਲੇ 'ਚ ਹੈ ਉਹਦੀ ਇੱਕ ਦੀ ਚੰਡੀਗੜ੍ਹ 'ਚ ਹੈ, 20 ਸੈਕਟਰ 'ਚ, ਇਹ ਸਾਰਾ ਕੁਛ ਸੀਗਾ। ਪਰ ਇਹਦੇ ਉੱਤੇ ਤਾਂ ਵਿਜੀਲੈਂਸ ਨੇ ਪਹਿਲਾਂ ਹੀ ਕੇਸ ਰਜਿਸਟਰ ਕਰਿਆ ਹੋਇਆ ਪੰਜਾਬ ਦੇ ਨੇ, ਔਰ ਬਿਲਕੁਲ ਵਿਸਤਾਰ ਨਾਲ ਲਿਖਿਆ ਹੋਇਆ ਵੀ ਇਹਨਾਂ ਨੇ ਕੀ ਕਰਿਆ, ਉਹੀ ਐਡਰੈਸ ਲਿਖੇ ਹੋਏ ਨੇ, ਇਹਨਾਂ ਦੇ ਬੀਵੀਆਂ ਦੇ ਨਾਮ ਨੇ ਉਹਦੇ ਵਿੱਚ। ਜੇ ਵਿਜੀਲੈਂਸ ਉਹ 'ਤੇ ਐਕਸ਼ਨ ਲੈ ਰਿਹਾ ਹੈ ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜੀ ED ਹੈ ਉਹਨੇ ਉਹਦੇ 'ਚ ਕੀ ਕਰਨਾ ਸੀ। ਦੂਜੀ ਗੱਲ, ਸਾਰਾ ਦਿਨ ਇਹੀ ਚੱਲਦਾ ਰਿਹਾ ਅਮਰੂਦਾਂ ਦੀ ਗੱਲ ਤੇ ਹੋਰ। ਜੇ ED ਨੇ ਮੰਨ ਲਓ ਉਹਨਾਂ ਦੀ ਐਕਸਾਈਜ਼ ਪਾਲਿਸੀ ਵਾਸਤੇ ਛਾਪਾ ਮਾਰਿਆ ਸੀ, ਫਿਰ ED ਸਪਸ਼ਟ ਕਰ ਦਿੰਦੀ ਵੀ ਭਾਈ ਅਸੀਂ ਤਾਂ ਇਸ ਵਾਸਤੇ ਆਏ ਹੀ ਨਹੀਂ, ਅਸੀਂ ਕੀ ਲੈਣਾ ਇਹਨਾਂ ਨੇ ਅਮਰੂਦ ਖਰੀਦਿਆ ਦਾ ਵਾ ਖਰੀਦਿਆ ਸੀ, ਨਹੀਂ ਖਰੀਦਿਆ ਸੀ, ਦਿੱਤਾ ਸੀ, ਨਹੀਂ ਦਿੱਤਾ ਸੀ, ਪੰਜਾਬ ਸਰਕਾਰ ਦਾ ਕੰਮ ਸੀ, ਗਮਾਡਾ ਨੂੰ ਵੇਚਿਆ, ਪੈਸੇ ਲਏ ਨੇ, ਉਹ ਆਪੇ ਕਰਦੇ ਰਹਿਣਗੇ। ਸੋ ਇੱਕ ਤਾਂ ਵੱਡਾ ਦੁਖਾਂਤ ਇਹ ਹੈ ਕਿ ਨਾ ਉਹਨਾਂ ਨੇ ਕਲੀਅਰ ਕਰਨਾ। ਜੇ ਤੁਸੀਂ ਸੂਬਾ ਜਿਹੜੇ ਉੱਤੇ ਐਕਸ਼ਨ ਲੈ ਰਿਹਾ, ਕੱਲ੍ਹ ਨੂੰ ਕਿਸੇ ਬੰਦੇ ਨੇ ਕਤਲ ਕਰਤਾ, ਉਹਦੇ ਉੱਤੇ ਸੂਬੇ ਦੀ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਫਿਰ CBI ਕਰਨ ਲੱਗ ਜੂਗੀ ਆਪੀ ਬਿਨਾਂ ਪੁੱਛੀ।
ਵਿਜੀਲੈਂਸ ਕੇਂਦਰ ਦਾ ਜੋ ਕਿਸੇ ਦਾ ਇੱਥੇ ਪੰਜਾਬ ਦਾ ਅਧਿਕਾਰੀ ਹੈ, ਉਹਦੇ ਉੱਤੇ ਕੋਈ ਕੇਸ ਵਿਜੀਲੈਂਸ ਦਾ ਬਣਿਆ ਹੋਇਆ, ਵਿਜੀਲੈਂਸ ਉਹਦੀ ਇਨਕੁਆਇਰੀ ਕਰ ਰਹੀ ਹੋਵੇ, ਫਿਰ ਕੇਂਦਰ ਦੀ ਵਿਜੀਲੈਂਸ CVC ਕਰਨ ਲੱਗ ਜੂਗਾ। ਇਹ ਤਾਂ ਇਹ ਮੁੱਕਣਾ ਨਹੀਂ ਕੰਮ। ਫਿਰ ਸੂਬੇ ਤੇ ਕੇਂਦਰ ਦੇ ਰਿਲੇਸ਼ਨਸ਼ਿਪ ਹੈ ਜਿਹੜਾ, ਉਹਦਾ ਮਤਲਬ ਕੀ ਰਹਿ ਗਿਆ? ਫਿਰ ਜਿਹੜਾ ਸਾਡਾ ਸੰਵਿਧਾਨ ਹੈ ਉਹਦੇ 'ਚ ਸੂਬਾਈ ਸੂਚੀ ਦਾ ਮਤਲਬ ਕੀ ਰਹਿ ਗਿਆ? ਸੋ ਲਾਅ ਐਂਡ ਆਰਡਰ ਸੂਬੇ ਕੋਲ ਹੈ, ਨਾ ਕਿ ਕੇਂਦਰ ਕੋਲ ਹੈ। ਇਹ internal law and order the problem ਹੈ, ਇਹ ਕੋਈ ਦੇਸ਼ ਦਾ ਕਿਸੇ ਦੂਜੇ ਦੇਸ਼ ਨਾਲ ਤਾਂ ਝਗੜਾ ਹੈ ਨਹੀਂ। ਸੋ ਜੇ ਤੁਸੀਂ ਇਸ ਤਰ੍ਹਾਂ ਕਰਨਾ ਫਿਰ ਤਾਂ ਹਰੇਕ ਹੀ ਇਕਨੋਮਿਕ ਅਫੈਂਸ ਇਨਵੋਲਵਡ ਹੈ। ਤੁਸੀਂ ਕੋਈ ਇੱਥੇ ਸੜਕ ਬਣੀ ਹੈ, ਉਹ ਸੜਕ 'ਚ ਵੀ ਇਕਨੋਮਿਕ ਅਫੈਂਸ ਹੈ। ਫਿਰ ਕੱਲ੍ਹ ਨੂੰ ਬਹਾਨਾ ਲਾ ਕੇ ਕਹਿਣਗੇ ਕਿਉਂਕਿ ਪ੍ਰਧਾਨ ਮੰਤਰੀ ਸੜਕ ਯੋਜਨਾ ਸਾਡੇ ਬਣੀ ਸੀ, ਇਸ ਕਰਕੇ ਇੱਥੋਂ ਦੇ ਜਿਹੜਾ ਜੇਈ ਆ ਉਹਨੂੰ ਫੜ ਕੇ ਲੈ ਕੇ ਜਾਵਾਂਗੇ ਅਸੀਂ। ਤਾਂ ਇੱਕ ਵਿਧੀ ਵਿਧਾਨ ਨਾਲ ਜਦ ਤੁਸੀਂ ਨਿਯਮ ਕਾਨੂੰਨ ਦੇ ਨਾਲ ਰਾਜ ਕਰਨਾ ਛੱਡ ਦਿਓ, ਪਰ ਹੁਣ ਆਪਾਂ ਇਹਨਾਂ ਨੂੰ ਕੀ ਕਹਾਂਗੇ ਜਿਨ੍ਹਾਂ ਨੇ ਪ੍ਰਾਣ ਪ੍ਰਤਿਸ਼ਠਾ ਵੇਲੇ ਰਾਮਚੰਦਰ ਜੀ ਦੇ ਮੰਦਰ ਦੇ ਉਦਘਾਟਨ ਵੇਲੇ ਪ੍ਰਾਣ ਪ੍ਰਤਿਸ਼ਠਾ ਦੇ ਵੇਲੇ ਵਿਧੀ ਵਿਧਾਨ ਨੂੰ ਮੰਨਿਆ ਨਹੀਂ। ਚਾਰਾਂ ਸ਼ੰਕਰਾਚਾਰੀਆਂ ਨੇ ਦੱਸਿਆ ਵੀ ਇਹ ਵਿਧੀ ਵਿਧਾਨ ਹੈ, ਉਹਨੂੰ ਨਹੀਂ ਮੰਨਿਆ। ਉਹ ਜਿਹੜਾ ਆਹ ਸੰਵਿਧਾਨ ਹੈ ਜਿਹਨੂੰ ਇਹ ਮੰਨਦੇ ਹੀ ਨਹੀਂ, ਜਿਹਨੂੰ ਕਹਿੰਦੇ ਨੇ ਵੀ ਇਹਨੇ ਤਾਂ ਬਹੁਤ ਖਰਾਬ ਕਰਿਆ ਹੋਇਆ, ਉਹਦਾ ਇਹਨਾਂ ਨੇ ਕੀ ਮੰਨਣਾ? ਉਹਨਾਂ ਨੇ ਤਾਂ ਉਹ ਜਨਮਾਂ ਜਨਮਾਂਤਰਾਂ ਦੇ ਜਿਹੜੇ ਰੂਲ ਨੇ ਉਹ ਤੋੜਤੇ। ਸੋ ਜਦ ਤੁਸੀਂ ਵਿਧੀ ਵਿਧਾਨ ਤੋੜ ਕੇ ਗੱਲ ਕਰਦੇ ਹੋ ਤਾਂ ਫਿਰ ਤੁਹਾਡਾ ਕੋਈ ਬੰਨ ਸੁੱਭ ਨਹੀਂ ਰਹਿ ਜਾਂਦਾ। ਇਹਨੂੰ ਬੰਨ ਸੁੱਭ ਕਹਿੰਦੇ ਨੇ। ਬੰਨ ਸੁੱਭ ਦਾ ਮਤਲਬ ਹੁੰਦਾ ਅੱਗੇ ਆਏ ਬੰਨ ਲੈਂਦੇ ਤਾਂ ਕੋਈ ਭਰੀ ਖਿੱਲਰ ਨਾ ਜਾਵੇ। ਇਹ ਸਾਰਾ ਕੁਝ ਖਿਲਾਰੀ ਜਾ ਰਹੇ ਨੇ। ਸੋ ਜਿਹੜੇ ਨਿਯਮ ਕਾਨੂੰਨ ਤੋੜ ਕੇ ਕੁਝ ਹੋ ਰਿਹਾ, ਗਲਤ ਹੋ ਰਿਹਾ। ਇੱਕ ਦੂਜਾ ਜਿਹੜਾ ਹੈਗਾ ਐਕਸਾਈਜ਼ ਪਾਲਿਸੀ ਦਾ, ਮੈਂ ਫੇਰ ਕਹਿਣ ਨੂੰ ਤਿਆਰ ਹਾਂ, ਮੈਨੂੰ ਕੋਈ ਕਹਿਣ 'ਚ ਝਿਜਕ ਨਹੀਂ ਹੈ। ਕੱਲ੍ਹ ਨੂੰ ਜੇ ਇਹ ਗੱਲ ਹੋਣ ਲੱਗ ਜੇ ਵੀ ਨੋਟਬੰਦੀ ਦੇ ਉੱਤੇ ਕਰੋ ਤਾਂ ਮੋਦੀ ਸਾਹਿਬ ਆਹ ਇਲੈਕਟੋਰਲ ਬੌਂਡ ਕਿੱਡਾ ਵੱਡਾ ਹੈ, ਸਾਡੇ ਹੁਣ ਤਾਂ ਸਾਹਮਣੇ ਆ ਗਿਆ ਨਾ। ਜਿਹੜਾ PM care fund ਆ ਉਹ ਕਿੱਡਾ ਵੱਡੀ ਹੈ। ਤੁਸੀਂ ਉਹਦੇ 'ਚ ਕੋਈ ਕਾਨੂੰਨੀ, ਤੁਸੀਂ ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰੀ ਜਾਓ, ਜਿਹੜੀ ਮਰਜ਼ੀ ਪਾਲਿਸੀ ਬਣਾਓਗੇ ਤੁਸੀਂ। ਤੁਸੀਂ ਕੋਈ ਸਕੂਲ ਖੋਲ੍ਹੋ, ਤੁਸੀਂ ਉਹ 'ਚ ਫੜ ਕੇ ਅੰਦਰ ਕਰ ਦਿਓ ਵੀ ਇਹ ਤਾਂ ਤੁਸੀਂ ਗਲਤ ਖੋਲ੍ਹਿਆ, ਇਹ ਤਾਂ ਲੋੜ ਹੀ ਨਹੀਂ ਸੀ, ਤੁਸੀਂ ਆਪਦੀ ਜ਼ਮੀਨ ਵੇਚਣੀ ਸੀ ਤਾਂ ਖੋਲ੍ਹ ਲਿਆ। ਇੱਥੇ ਕੋਈ ਤੁਸੀਂ ਬੱਸ ਸਟੈਂਡ ਬਣਾਓ, ਤੁਸੀਂ ਕਹੋ ਜੀ ਤੁਸੀਂ ਤਾਂ ਜ਼ਮੀਨ ਮਹਿੰਗੀ ਦਵਾਉਣੀ ਸੀ ਤਾਂ ਤੁਸੀਂ ਖੋਲ੍ਹ ਲਿਆ। ਇਹ ਤਾਂ ਤੁਸੀਂ ਕੁਝ ਕਰ ਹੀ ਨਹੀਂ ਸਕਦੇ। ਸਰਕਾਰ ਦੇ ਵਿੱਚ ਕੰਮ ਕਰਨ ਵੇਲੇ ਤੁਹਾਨੂੰ ਨੀਤੀਗਤ ਫੈਸਲੇ ਤਾਂ ਲੈਣੇ ਹੀ ਪੈਣਗੇ ਨਾ। ਤੇ ਤੁਸੀਂ ਨੀਤੀਗਤ ਫੈਸਲਿਆਂ ਤੇ ਉਹਨਾਂ ਨੂੰ ਫੜਨਾ ਸ਼ੁਰੂ ਕਰ ਦਿਓ ਵੀ ਇਹ ਤਾਂ ਗਲਤ ਹੈ, ਕਿਉਂਕਿ ਸਾਡਾ ਮਤਭੇਦ ਹੈ, ਕਿਉਂਕਿ ਅਸੀਂ ਸੈਂਟਰ 'ਚ ਬੈਠੇ ਹਾਂ। ਸੋ ਮੈਨੂੰ ਇਹ ਲੱਗਦਾ ਹੈ ਐਕਸਾਈਜ਼ ਜਿਹੜੀ ਹੈ, ਸੂਬੇ ਦੀ ਐਕਸਾਈਜ਼, ਉਹ ਦਿੱਲੀ ਦੇ ਅੰਡਰ ਨਹੀਂ ਹੈ। ਸੂਬੇ ਦਾ ਐਕਸਾਈਜ਼ ਸੂਬੇ ਦਾ ਐਕਸਾਈਜ਼ ਹੈ। ਉਹ ਪਾਲਿਸੀ ਕੀ ਬਣਾਉਂਦੇ ਨੇ ਕੀ ਨਹੀਂ ਬਣਾਉਂਦੇ, ਇਹ ਸੂਬੇ ਦਾ ਕੰਮ ਹੈ, ਇਹ ਦਿੱਲੀ ਦਾ ਕੰਮ ਨਹੀਂ ਹੈ, ਕੇਂਦਰ ਦੀ ਸਰਕਾਰ ਦਾ ਕੰਮ ਨਹੀਂ ਹੈ। ਜੇ ਇੱਥੇ ਕੋਈ ਠੱਗੀ ਚੋਰੀ ਹੋਈ ਹੈ ਤਾਂ ਇੱਥੋਂ ਦੀ ਸਰਕਾਰ ਦੇਖੇ ਵੀ ਇਹ ਠੱਗੀ ਚੋਰੀ ਹੋਈ ਹੈ ਕਿ ਨਹੀਂ। ਫਿਰ ਉਹਨਾਂ ਕੋਲ ਇੱਕ ਹੈਗਾ ਸਾਧਨ, ਕੇਂਦਰ ਦਾ ਇੱਕ ਸਾਧਨ ਹੈ ਜਿਹੜਾ ਕਰ ਸਕਦੇ ਨੇ ਉਹ, ਜਿਹੜਾ ਕਾਨੂੰਨੀ ਵੈਧ ਹੈ, ਉਹ ਹੈਗੀ CAG, Comptroller Auditor General of India. ਉਹ Comptroller Auditor General of India ਹਰੇਕ ਮਹਿਕਮੇ ਦਾ ਆਡਿਟ ਕਰਦਾ।
ਉਹ ਐਕਸਾਈਜ਼ ਮਹਿਕਮੇ ਦਾ ਆਡਿਟ ਕਰ ਲਏ, ਉਹਦੇ ਚ ਲੱਭਦੇ ਵੀ ਭਾਈ ਆਹ ਤੁਹਾਡੇ ਨੁਕਸ ਨੇ, ਕਿਉਂਕਿ ਉਹ ਵਿਧੀਵਤ ਤਰੀਕਾ ਇੱਕ। ਉਹ ਅਸੈਂਬਲੀ ਵਿੱਚ ਰਿਪੋਰਟ ਪੇਸ਼ ਹੁੰਦੀ ਹੈ, ਹਰ ਸਾਲ ਉਹ ਆਡਿਟ ਹੁੰਦਾ ਹੈ, ਹਰ ਸਾਲ ਉਹ ਮਹਿਕਮੇ ਦਾ ਆਡਿਟ ਪੇਸ਼ ਕਰਿਆ ਜਾਂਦਾ ਹੈ, ਹਰ ਸਾਲ ਉਹਦੇ ਤੇ ਆਬਜੈਕਸ਼ਨ ਲੱਗੇ ਹੁੰਦੇ ਨੇ ਵੀ ਇਹਨਾਂ ਨੇ ਆਹ ਕਰਿਆ ਗਲਤ ਕਰਿਆ, ਆਹ ਐਂ ਕਰਿਆ। ਉਹ ਕੇਂਦਰ 'ਤੇ ਵੀ ਲੱਗੇ ਹੁੰਦੇ, ਜਿਹੜਾ ਕੇਂਦਰ ਦਾ ਆਡਿਟ ਕੇਂਦਰ ਦਾ ਵੀ ਆਡਿਟ ਹੁੰਦਾ। ਫਿਰ ਜਿਹੜਾ ਇੱਕ ਵਿਧੀ ਵਿਧਾਨ ਸੈੱਟ ਹੈਗਾ ਵੀ ਜੇ ਕੋਈ ਪੈਸਾ ਵਰਤਣ 'ਚ, ਨੀਤੀ ਬਣਾਉਣ 'ਚ ਬੇਨਿਯਮੀ ਹੋ ਕੇ ਪੈਸਾ ਵੇਸਟ ਹੋਇਆ ਤਾਂ Comptroller and Auditor General of India CAG ਉਹ ਆਡਿਟ ਕਰਕੇ ਰਿਪੋਰਟ ਦਿੰਦਾ ਬਾਕਾਇਦਾ ਲਿਖ ਕੇ, ਕੋਈ ਲੁਕਵੀਂ ਗੱਲ ਤਾਂ ਹੈ ਨਹੀਂ। ਉਹਨਾਂ ਦੇ ਜਵਾਬ ਤਲਬੀਆਂ ਕਰਦਾ ਹੈ, ਫਿਰ ਉਹਦਾ ਰਿਪੋਰਟ ਦਿੰਦਾ, ਫਿਰ ਰਿਪੋਰਟ ਦੇ ਉੱਤੇ ਜਵਾਬ ਤਲਬੀਆਂ ਹੁੰਦੀਆਂ ਨੇ, ਫਿਰ ਉੱਤੇ ਵਿਧੀਵਤ ਐਕਸ਼ਨ ਹੁੰਦਾ। ਇਹ ਸਾਡਾ ਇੱਕ ਸਥਾਪਿਤ ਮਰਿਆਦਾ ਹੈ, ਇਹਨੂੰ ਮਰਿਆਦਾ ਕਹਾਂਗਾ ਮੈਂ। ਮਰਿਆਦਾ ਤੋੜ ਰਹੇ ਨੇ। ਤੁਸੀਂ ਇਕਨੋਮਿਕ ਅਫੈਂਸ ਵਾਲਿਆਂ ਨੂੰ ਜਿਹੜਾ ਹੈਗਾ ਈਡੀ ਨੂੰ ਜੇ ਤੁਸੀਂ ਹਰੇਕ ਦੇ ਪਿੱਛੇ ਲਾਉਣਾ ਹੈ, ਫਿਰ ਤਾਂ ਤੁਸੀਂ ਕੋਈ ਸੀਮਾ ਹੀ ਨਹੀਂ।
ਜੀ।
ਤੁਸੀਂ ਕੋਈ ਬੱਸ ਸਟੈਂਡ ਬਣਾਇਆ ਤਾਂ ਵੀ ਤੁਸੀਂ ਈਡੀ ਨੂੰ ਲਾਦਾ, ਪਟਿਆਲੇ ਬੱਸ ਸਟੈਂਡ ਬਣਿਆ, ਲਾ ਦਿਓ ਈਡੀ ਨੂੰ, ਇਹ ਤਾਂ ਕੋਈ ਔਖਾ ਕੰਮ ਨਹੀਂ ਹੈ। ਤੁਸੀਂ ਕੋਈ ਯੂਨੀਵਰਸਿਟੀ ਬਣਾਉਣੀ ਹੈ, ਇਹਨਾਂ ਨੇ ਜਗਤ ਗੁਰੂ ਬਾਬਾ ਨਾਨਕ ਯੂਨੀਵਰਸਿਟੀ ਬਣਾਈ ਹੈ, ਉੱਥੇ ਲਾ ਦਿਓ ਈਡੀ ਨੂੰ। ਪੰਜਾਬ ਸਰਕਾਰ ਨੇ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਬਣਾਈ, ਟੈਕਨੀਕਲ ਯੂਨੀਵਰਸਿਟੀ ਬਠਿੰਡਾ, ਉੱਥੇ ਲਾ ਦਿਓ ਈਡੀ ਨੂੰ। ਫਿਰ ਤਾਂ ਤੁਸੀਂ ਕਿਸੇ ਵੀ ਚੀਜ਼ ਤੇ ਈਡੀ ਨੂੰ ਲਾ ਦੋਗੇ ਜਿਹੜੀ ਚੀਜ਼ ਤੁਹਾਡੇ ਅੰਡਰ ਵੀ ਨਹੀਂ। ਹਾਲਾਂਕਿ ਉਹ ਯੂਨੀਵਰਸਿਟੀਆਂ ਤਾਂ ਫਿਰ ਵੀ ਕੰਕਰੈਂਟ ਲਿਸਟ ਦੇ ਅੰਡਰ ਆਉਂਦੀਆਂ ਨੇ, ਆਹ ਜਿਹੜੇ ਬੱਸ ਸਟੈਂਡ ਨੇ ਤਾਂ ਕੰਕਰੈਂਟ ਲਿਸਟ 'ਚ ਵੀ ਨਹੀਂ ਆਉਂਦੇ, ਐਕਸਾਈਜ਼ ਪਾਲਿਸੀ ਤਾਂ ਕੰਕਰੈਂਟ ਲਿਸਟ 'ਚ ਵੀ ਨਹੀਂ ਆਉਂਦੀ, ਇਹ ਤਾਂ ਸਟੇਟ ਦੀ ਪਾਲਿਸੀ ਹੈ। ਤੁਸੀਂ ਸਟੇਟ ਦੀਆਂ ਪਾਲਿਸੀਆਂ ਦੇ ਉੱਤੇ, ਨੀਤੀਗਤ ਫੈਸਲਿਆਂ ਦੇ ਉੱਤੇ ਕੋਈ ਜ਼ਮੀਨ ਅਕਵਾਇਰ ਹੋਈ, ਤੁਸੀਂ ਫਿਰ ਉਹਦੇ ਤੇ ਕਹਿ ਦਿਓ ਵੀ ਚੰਗਾ ਜੀ ਅਸੀਂ ਤਾਂ ਫੜਾਂਗੇ, ਕਿਉਂਕਿ ਤੁਸੀਂ ਜ਼ਮੀਨ ਤਾਂ ਜ਼ਿਆਦਾ ਪੈਸੇ ਦਿੱਤੇ ਜਾਂ ਤੁਸੀਂ ਘੱਟ ਦਿੱਤੇ ਨੇ। ਤੁਸੀਂ ਇਹ ਜਿਹਨੂੰ ਡੀਮੋਨੇਟਾਈਜੇਸ਼ਨ ਕਹਿੰਦੇ ਨੇ ਮੋਦੀ ਸਾਹਿਬ, ਇਹ ਸਾਰਾ ਕੁਝ ਵੇਚ ਰਹੇ ਨੇ, ਤੇ ਇਹਨਾਂ ਦੇ ਵੇਚੇ ਤੇ ਇਹਨਾਂ ਦਾ ਜਿਹੜਾ ਵਿਧੀ ਵਿਧਾਨ ਆ ਉਹਦੇ ਰਾਹੀਂ ਦੇਖਣ ਦੀ ਲੋੜ ਹੈ, ਜਾਂ ਕੋਈ ਬਾਹਰੋਂ ਆ ਕੇ ਦੇਖਣ ਲੱਗ ਜਾਏ, ਅਮਰੀਕਾ ਅਗਲੇ ਆ ਕੇ ਇੱਥੇ ਇਨਵੈਸਟੀਗੇਸ਼ਨ ਕਰਨ ਲੱਗ ਜਾਣ। ਇੱਦਾਂ ਹੀ ਜੇ ਪੰਜਾਬ ਸਰਕਾਰ ਨੇ ਕੁਝ ਵੇਚਿਆ, ਕੋਈ ਟੂਰਿਜ਼ਮ ਕੰਪਲੈਕਸ ਵੇਚਤਾ, ਕੋਈ ਆਪਦੀ ਸਾਂਝੀ ਜਗ੍ਹਾ ਵੇਚਤੀ, ਕੋਈ ਜ਼ਮੀਨ ਵੇਚਤੀ, ਉਹਦੇ ਉੱਤੇ ਦਿੱਲੀ ਨੂੰ ਆ ਕੇ ਪੁੱਛਣ ਦਾ ਕੀ ਅਧਿਕਾਰ ਹੈ ਜਿੰਨਾ ਚਿਰ ਦਿੱਲੀ ਦੀ ਜ਼ਮੀਨ ਨਹੀਂ ਵੇਚੀ? ਜਿੰਨਾ ਚਿਰ ਕੇਂਦਰ ਦਾ ਕੋਈ ਲਾਗਾ ਦੇਗਾ ਹੀ ਨਹੀਂ, ਫਿਰ ਤਾਂ ਜਿਹਨੂੰ ਮਰਜ਼ੀ, ਫਿਰ ਤਾਂ ਕੇਂਦਰ, ਇਹਦਾ ਮਤਲਬ ਉਹ ਸੂਬੇ ਨੂੰ ਖਤਮ ਕਰ ਰਿਹਾ। ਮੈਂ ਇਹ ਕਹਾਂਗਾ, ਇੱਥੇ ਵਿਰੋਧੀ ਪਾਰਟੀਆਂ ਬੜੀਆਂ ਖੁਸ਼ ਹੋ ਰਹੀਆਂ ਨੇ, ਮੈਂ ਕਹਾਂਗਾ ਜਿਹੜਾ ਪੰਜਾਬ ਦੇ ਉੱਤੇ ਜੋ ਕੁਝ ਕਰ ਰਿਹਾ ਹੈ ਕੇਂਦਰ, ਉਹ ਗਲਤ ਕਰ ਰਿਹਾ, ਤੇ ਪੰਜਾਬ ਦੇ ਲੋਕਾਂ ਨੂੰ ਖੜੇ ਹੋਣਾ ਪਊ ਇਸ ਗੱਲ ਤੇ। ਕਰ ਉਹ ਤਾਂ ਰਿਹਾ ਵੀ ਇੱਕ ਤਾਂ ਆਪ ਪਾਰਟੀ ਦੇ ਉਲਟ ਹੈ, ਦੂਜੀ ਗੱਲ ਉਹ ਕਿਸਾਨੀ ਨੇ ਉਹਦੇ ਚੰਨੇ ਚਬਾਏ ਹੋਏ ਨੇ ਇਹ ਕਿਸਾਨੀ ਕਰਕੇ, ਤੀਜਾ ਸਿੱਖੀ ਦੇ ਵਾਸਤੇ ਵੀ ਉਹ ਸਿੱਖੀ ਤੋਂ ਬਾਅਦ ਅਕਾਲੀਆਂ ਨੇ ਉਹਦੇ ਨਾਲ ਸਮਝੌਤਾ ਨਹੀਂ ਕਰਿਆ। ਸੋ ਕੇਂਦਰ ਹੁਣ ਵਿਉ ਘੋਲ ਰਿਹਾ। ਮੈਂ ਕਹਾਂਗਾ ਕੇਂਦਰ ਇਸ ਗੱਲ ਦੇ ਉੱਤੇ ਤੁਰਿਆ ਹੋਇਆ ਵੀ ਅੱਛਾ ਸਾਨੂੰ ਅਕਾਲੀਆਂ ਨੇ ਵੀ ਛੱਡਤਾ, ਸਾਨੂੰ ਕਿਸਾਨਾਂ ਨੇ ਵੀ ਸਾਡੀ ਬੂਥ ਲਵਾਤੀ, ਤੇ ਸਾਨੂੰ ਜਿਹੜਾ ਹੈਗਾ ਇਹ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਉਹਦੇ ਉੱਤੇ ਹਮਲਾ ਕਰਨ ਨੂੰ ਤਿਆਰ ਨੇ। ਫਿਰ ਜੇ ਤੁਸੀਂ ਇਸੇ ਤਰੀਕੇ ਨਾਲ ਹਮਲੇ ਕਰਨੇ ਨੇ, ਫਿਰ ਤਾਂ ਪੰਜਾਬ ਨੇ ਬਚਣਾ ਨਹੀਂ।
ਫਿਰ ਪੰਜਾਬ ਕਿਵੇਂ ਬਚੂਗਾ? ਸੂਬਿਆਂ ਦੇ ਅਧਿਕਾਰ ਕਿੱਥੇ ਚਲੇ ਗਏ? ਫਿਰ ਸੰਵਿਧਾਨ ਕਿੱਥੇ ਚਲੇ ਗਿਆ? ਤੁਸੀਂ ਸਹੁੰ ਤਾਂ ਖਾਧੀ ਹੈ ਨਾ ਵੀ ਸੰਵਿਧਾਨ ਅਨੁਸਾਰ ਰਾਜ ਕਰਾਂਗੇ। ਅਗਲੀ ਗੱਲ, ਜਿਹੜਾ ਹੁਣ ਬੋਲਦੇ ਨਹੀਂ ਵਿਰੋਧੀ ਬੜੇ ਖੁਸ਼ ਨੇ, ਅੱਛਾ ਉਹਨਾਂ ਨੇ ਕਹਿਤਾ, ਵਕੀਲਾਂ ਨੂੰ ਬਹੁਤ ਕੁਝ ਕਹਿਣਗੇ ਲੋਕ, ਅਦਾਲਤਾਂ ਬਹੁਤ ਕੁਝ ਕਹਿਣਗੀਆਂ ਨੇ, ਅਦਾਲਤਾਂ ਦਾ ਆਪਦਾ ਕੰਮ ਹੁੰਦਾ। ਪਰ ਜੇ ਚੋਣ ਹੋਣੀ ਹੈ, ਜੇ ਤੁਸੀਂ ਚੋਣ ਹੁੰਦੇ ਹੋਏ ਵਿਰੋਧੀਆਂ ਨੂੰ ਫੜ ਫੜ ਕੇ ਅੰਦਰ ਕਰਨਾ ਸ਼ੁਰੂ ਕਰ ਦੋਗੇ ਕੋਈ ਨਾ ਕੋਈ ਬਹਾਨਾ ਲਾ ਕੇ, ਤੇ ਫਿਰ ਤਾਂ ਚੋਣ ਤਾਂ ਖਤਮ ਹੀ ਹੋ ਗਈ, ਫਿਰ ਚੋਣ ਕਾਹਦੀ ਰਹਿ ਗਈ? ਤੇ ਇਹ ਹਿਟਲਰ ਨੇ ਵੀ ਇਹੀ ਕਰਿਆ ਸੀ, ਇਹ ਹਿਟਲਰ ਸ਼ਾਹੀ ਹੈ, ਇਹ ਹਿਟਲਰ ਸ਼ਾਹੀ ਬਹੁਤਾ ਦੇਰ ਨਹੀਂ ਚੱਲਣੀ। ਹਿਟਲਰ ਨੇ ਕਰਿਆ ਸੀ, ਹਿਟਲਰ ਨੂੰ ਸੁਈਸਾਈਡ ਕਰਨਾ ਪਿਆ ਸੀ ਬੰਕਰ ਦੇ ਵਿੱਚ ਹੀ, ਤੇ ਜਰਮਨੀ ਤਬਾਹ ਹੋ ਗਈ ਸੀ। ਜਿਹੜੀ ਜਰਮਨੀ ਨੰਬਰ 1 ਤੇ ਸੀ ਦੁਨੀਆ ਦੇ ਵਿੱਚ ਵਿਗਿਆਨ ਦੇ ਵਿੱਚ, ਉਹ ਜਰਮਨੀ ਕਿੱਥੇ ਖੜੀ ਅੱਜ, ਪਿੱਛੇ ਕਿੰਨੀ ਪਿੱਛੇ ਚਲੀ ਗਈ। ਇਹੋ ਜਿਹੇ ਜਿਹੜੇ ਹੁਕਮਰਾਨ ਜਦ ਹੁੰਦੇ ਨੇ, ਜਿਹੜੇ ਹਿਟਲਰ ਸ਼ਾਹੀ ਕਰਦੇ ਨੇ, ਮੁਸੋਲਿਨੀ ਨੇ ਇਟਲੀ ਨੂੰ ਕਿੰਨਾ ਪਿੱਛੇ ਪਹੁੰਚਾਇਆ ਸੀਗਾ। ਕਿ ਜਦ ਇਹ ਜਿਹੇ ਹੁਕਮਰਾਨ ਧੱਕੇ ਧੋੜੇ ਦੇ ਨਾਲ, ਸਾਮ ਦਾਮ ਦੰਡ ਭੇਦ ਦੇ ਨਾਲ ਤੁਸੀਂ ਨਵੇਂ ਨਿਯਮ ਕਾਨੂੰਨ ਦੀ ਵਿਵਸਥਾ ਨੂੰ ਛੱਡ ਕੇ ਡੰਡਾ ਫੇਰਨਾ ਸ਼ੁਰੂ ਕਰ ਦਿਓ, ਤੁਸੀਂ ਸਥਾਪਿਤ ਜਿਹੜਾ ਵਿਧੀ ਵਿਧਾਨ ਹੈ ਉਹਨੂੰ ਛੱਡ ਕੇ ਮਨਮਰਜ਼ੀਆਂ ਕਰਨ ਲੱਗ ਜਾਓ, ਉਦੋਂ ਕੋਈ ਵੀ ਰਾਜ ਨਹੀਂ ਚੱਲਦਾ। ਉਹ ਕਾਂਗਰਸ ਕਰੇ ਤਾਂ ਵੀ ਮਾੜਾ, ਉਹ ਬੀਜੇਪੀ ਕਰੇ ਤਾਂ ਵੀ ਮਾੜਾ, ਉਹ ਐਨਡੀਏ ਕਰੇ ਤਾਂ ਵੀ ਮਾੜਾ, ਉਹ ਯੂਪੀਏ ਕਰੇ ਤਾਂ ਵੀ ਮਾੜਾ, ਉਹ ਆਪ ਪਾਰਟੀ ਕਰੇ ਤਾਂ ਵੀ ਮਾੜਾ, ਅਕਾਲੀ ਕਰਨ ਤਾਂ ਵੀ ਮਾੜਾ, ਬੀਐਸਪੀ ਕਰੇ ਤਾਂ ਵੀ ਮਾੜਾ, ਜਾਂ ਕੋਈ ਹੋਰ ਖੇਤਰੀ ਪਾਰਟੀ ਕਰੇ ਤਾਂ ਵੀ ਮਾੜਾ। ਜਿਹੜੀ ਮਾੜੀ ਚੀਜ਼ ਉਹ ਮਾੜੀ ਹੈ। ਮਾੜੀ ਇਹ ਹੈ ਕਿ ਸਾਡਾ ਸਾਰਾ ਕੋਈ ਵਿਧੀ ਵਿਧਾਨ ਹੈ, ਸਾਡੇ ਕੋਈ ਪਾਵਰਾਂ ਦਾ ਡਿਸਟ੍ਰੀਬਿਊਸ਼ਨ ਹੈ, ਲਾਈਨ ਖਿੱਚੀ ਹੋਈ ਹੈ, ਕੋਈ ਲਕਸ਼ਮਣ ਰੇਖਾ ਵੀ ਉਹਨੂੰ ਨਹੀਂ ਟੱਪਣਾ। ਉਹ ਜਿਹੜੀ ਲਕਸ਼ਮਣ ਰੇਖਾ ਜਦ ਤੁਸੀਂ ਉਹਨੂੰ ਟੱਪਣਾ ਸ਼ੁਰੂ ਕਰੋਗੇ ਤਾਂ ਉਹ ਸਮਾਜ ਟੁੱਟੇਗਾ। ਇਹਨਾਂ ਨੇ ਪਹਿਲਾਂ ਲੋਕਾਂ ਨੂੰ ਪਾਲਿਆ ਹਿੰਦੂ, ਸਿੱਖ, ਮੁਸਲਮਾਨ, ਈਸਾਈ ਦੇ ਨਾਂ ਤੇ, ਫਿਰ ਹੁਣ ਇਹਨਾਂ ਨੇ ਸੂਬਿਆਂ ਦੀ ਜਿਹੜੀ ਆਰਥਿਕਤਾ ਹੈ, ਪਹਿਲਾਂ ਦੇਸ਼ ਦੀ ਆਰਥਿਕਤਾ ਨੂੰ ਡੁਬੋਇਆ, ਹੁਣ ਸੂਬਿਆਂ ਦੀ ਆਰਥਿਕਤਾ ਨੂੰ ਡੁਬੋ ਰਹੇ ਨੇ, ਜਿਹਦਾ ਨਤੀਜਾ ਇਹ ਨਿਕਲੇਗਾ, ਇੰਨਾ ਹੀ ਨਿਕਲ ਰਿਹਾ ਕਿ ਸੂਬਿਆਂ ਦੀ ਪੁਲਿਸ ਇੱਕ ਦੂਜੇ ਦੇ ਬਰਾਬਰ ਖੜੀ ਹੋ ਗਈ। ਇੱਥੇ ਹਰਿਆਣੇ ਪੰਜਾਬ ਦੀ ਪੁਲਿਸ ਦਾ ਕਿਸਾਨ ਅੰਦੋਲਨ 'ਚ ਆਪਾਂ ਨੂੰ ਪਤਾ ਹੀ ਹੈ ਕਿਵੇਂ ਇੱਕ ਦੂਜੇ ਦਾ ਰੇੜਕਾ ਪਿਆ ਹੋਇਆ ਹੈ। ਪਹਿਲਾਂ ਪੰਜਾਬ ਵਾਲੇ ਉੱਥੋਂ ਦਿੱਲੀਓਂ ਕਿਸੇ ਨੂੰ ਫੜ ਲਿਆਏ ਸੀ ਬਿਨਾਂ ਕੋਈ ਰਿਮਾਂਡ ਰਮੂੰਡ ਦੇ ਜਾਂ ਜੋ ਵੀ, ਹਰਿਆਣੇ ਦੀ ਪੁਲਿਸ ਦੇ ਹਰਿਆਣੇ 'ਚ ਉਹਨਾਂ ਨੇ ਰੋਕ ਕੇ ਉਹਨੂੰ ਛੁਡਾਇਆ ਸੀਗਾ। ਸੋ ਜੇ ਇਸ ਤਰੀਕੇ ਦੇ ਨਾਲ ਸੂਬੇ ਇੱਕ ਦੂਜੇ ਦੇ ਉਲਟ ਖੜੇ ਹੋਣ ਲੱਗੇ, ਜੇ ਇਸ ਤਰੀਕੇ ਦੇ ਨਾਲ ਸੂਬਿਆਂ ਦੇ ਵਿੱਚ ਬੇਚੈਨੀ ਪੈਦਾ ਹੋਣ ਲੱਗੀ, ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਮੁਲਕ ਜਿਹੜਾ ਜਿਹਨੂੰ ਕਹਿੰਦੇ ਨੇ ਵੀ ਮੁਲਕ ਅਸੀਂ ਏਕਤਾ ਰੱਖਣੀ ਹੈ, ਅਖੰਡਤਾ ਰੱਖਣੀ ਹੈ, ਇਹ ਰਾਸ਼ਟਰੀ ਏਕਤਾ ਜਾਂ ਅਖੰਡਤਾ ਕਿਸੇ ਤਰ੍ਹਾਂ ਰਹਿ ਸਕੇਗੀ, ਬਲਕਿ ਉਹਨੂੰ ਤੋੜਨ ਦੇ ਜ਼ਿੰਮੇਵਾਰ ਇਹ ਨੇ। ਜਦ ਲੋਕਾਂ ਦੇ ਵਿੱਚ ਤੁਸੀਂ ਇਨਸਾਫ ਦਾ ਰਾਜ ਬੰਦ ਕਰ ਦਿਓ, ਜਾਂ ਸੂਬਿਆਂ ਦੇ ਅਧਿਕਾਰ ਤੁਸੀਂ ਖੋਹ ਲਓ, ਜਾਂ ਲੋਕਾਂ ਦੇ ਮਨਾਂ 'ਚ ਮਨ ਭੇਦ ਪੈਦਾ ਕਰ ਦਿਓ, ਲੋਕਾਂ ਦੇ ਮਨਾਂ ਦੇ ਵਿੱਚ ਲੋਕਾਂ ਨੂੰ ਵੰਡ ਦਿਓ, ਤੇ ਫਿਰ ਧਰਤੀ ਇਕੱਠੀ ਨਹੀਂ ਰਹਿੰਦੀ। ਇਹ ਕਦੇ ਸਾਰੀ ਦੁਨੀਆ ਦਾ ਅਸੂਲ ਹੈ, ਕੁਦਰਤ ਦਾ ਅਸੂਲ ਹੈ, ਇਹਨਾਂ ਦਾ ਨਹੀਂ ਬਣਾਇਆ ਹੋਇਆ। ਕੁਦਰਤ ਦਾ ਅਸੂਲ ਇਹ ਹੈ ਵੀ ਜਦ ਜਿਸ ਜੰਗਲ ਦੇ ਜਾਨਵਰ ਇੱਕ ਦੂਜੇ ਨੂੰ ਖਾਣ ਲੱਗ ਜਾਣ, ਉਹ ਜੰਗਲ ਨੇ ਟੁੱਟਣਾ ਹੀ ਟੁੱਟਣਾ ਹੁੰਦਾ ਹੈ। ਜਿਸ ਖੇਤ ਦੀ ਬਾੜ ਖੇਤ ਨੂੰ ਖਾਣ ਲੱਗ ਜੇ, ਉਹ ਖੇਤ ਨੇ ਖਤਮ ਹੋਣਾ ਹੀ ਹੁੰਦਾ ਹੈ। ਸੋ ਜੇ ਸਾਡੇ ਦੇਸ਼ ਦੀ ਸਰਕਾਰ, ਸਾਡੇ ਸੂਬਿਆਂ ਦੀਆਂ ਸਰਕਾਰਾਂ ਅਸੂਲਾਂ ਤੋਂ ਬਾਹਰ ਕਰਕੇ ਆਹ ਕੁਛ ਕਰਨਗੀਆਂ, ਈਡੀ ਦੇ ਛਾਪੇ ਮਰਵਾਉਣਗੀਆਂ, ਅਧਿਕਾਰੀਆਂ ਨੂੰ ਬੁਲਾ ਕੇ ਉੱਥੇ ਰੱਖਣਗੀਆਂ। ਐਕਸਾਈਜ਼ ਪਾਲਿਸੀ ਦਿੱਲੀ ਦੀ ਕੀ ਸੀ ਕੀ ਨਹੀਂ ਸੀ, ਇਹਦਾ ਪੰਜਾਬ ਦੀ ਪਾਲਿਸੀ ਨਾਲ ਚਾਹੇ ਉੱਥੋਂ ਨਕਲ ਵੀ ਮਾਰੀ ਹੋਵੇ, ਤਾਂ ਵੀ ਇਹਦਾ ਕੋਈ ਤਅੱਲੁਕ ਨਹੀਂ। ਕਿਉਂ? ਕਿਉਂਕਿ ਨਾ ਇਹ ਸੈਂਟਰਲ ਉਸ ਦੇ ਉੱਤੇ ਹੈ, ਨਾ ਲਿਸਟ ਤੇ, ਨਾ ਇਹ ਕਨਕਰੈਂਟ ਲਿਸਟ ਤੇ ਹੈ, ਸੂਬੇ ਦੀ ਲਿਸਟ ਹੈ। ਸੂਬੇ ਜਿੱਥੋਂ ਮਰਜ਼ੀ ਜਾ ਕੇ, ਅਮਰੀਕਾ ਚੋਂ ਸਿੱਖਣ ਹੁੰਦੇ ਨੇ ਲੋਕ, ਗੁਜਰਾਤ 'ਚ ਕੋਈ ਸਿੱਖਣ ਨਹੀਂ ਗਏ, ਮੱਧ ਪ੍ਰਦੇਸ਼ 'ਚ ਕੀ ਸਿੱਖਣ ਨਹੀਂ ਗਏ ਲੋਕ, ਕੇਰਲਾ 'ਚ ਕੀ ਸਿੱਖਣ ਨਹੀਂ ਗਏ, ਤਾਮਿਲਨਾਡੂ 'ਚ ਕੀ ਦੇਖਣ ਨਹੀਂ ਗਏ ਵੀ ਉੱਥੇ ਕਿਵੇਂ ਪਾਲਿਸੀ ਚੱਲਦੀ ਹੈ। ਸੋ ਕਿਸੇ ਪਾਲਿਸੀ ਨੂੰ ਦੇਖ ਕੇ ਜੇ ਪਾਲਿਸੀ ਬਣਾਈ ਵੀ ਹੋਵੇ ਤਾਂ ਵੀ ਕੇਂਦਰ ਦਾ ਕੋਈ ਅਧਿਕਾਰ ਨਹੀਂ ਪੰਜਾਬ ਦੀ ਐਕਸਾਈਜ਼ ਪਾਲਿਸੀ 'ਚ ਦਖਲਅੰਦਾਜ਼ੀ ਕਰਨ ਦਾ। ਜੇ ਉਹ ਕਰ ਰਹੇ ਨੇ, ਆਈਏਐਸ ਅਫਸਰ ਨੂੰ ਬੁਲਾ ਕੇ ਪੁੱਛਤਾਛ ਕਰ ਰਹੇ ਨੇ, ਇਹਦਾ ਮਤਲਬ ਹੈ ਉਹ ਆਈਏਐਸਾਂ ਦੇ ਉੱਤੇ ਦਬਾਅ ਪਾ ਰਹੇ ਨੇ ਵੀ ਤੁਸੀਂ ਜੋ ਅਸੀਂ ਕਹਾਂਗੇ ਉਹ ਇਹ ਗਲਤ
ਡਾਕਟਰ ਸਾਹਿਬ, ਇੱਕ ਮੈਂ ਹੋਰ ਤੁਹਾਡੇ ਕੋਲ ਜਾਂਦੇ ਜਾਂਦੇ ਗੱਲ ਸਮਝਣੀ ਚਾਹੂੰਗਾ, ਜਿਵੇਂ ਅਰਵਿੰਦ ਕੇਜਰੀਵਾਲ ਹੁਣ ਹਿਰਾਸਤ ਦੇ ਵਿੱਚ ਨੇ ਤੇ ਕੇਜਰੀਵਾਲ ਸਾਹਿਬ ਕਹਿੰਦੇ ਨੇ ਕਿ ਅਸਤੀਫਾ ਕੋਈ ਨਹੀਂ, ਸਰਕਾਰ ਮੈਂ ਚਲਾਊਂਗਾ ਭਾਵੇਂ ਜੇਲ੍ਹ ਤੋਂ ਚੱਲੇ।
ਜੀ।
ਦੂਜੇ ਪਾਸੇ ਨਾਲੋਂ ਨਾਲ ਇਹ ਵੀ ਗੱਲ ਚੱਲ ਰਹੀ ਹੈ, ਤੇ ਹਾਲਾਂਕਿ ਅਥੈਂਟੀਕੇਸ਼ਨ ਕੋਈ ਨਹੀਂ ਹੈ, ਪਰ ਲੋਕ ਰਾਏ ਇੱਕ ਬਣੀ ਹੋਈ ਹੈ ਕਿ ਰਾਸ਼ਟਰਪਤੀ ਰਾਜ ਵੀ ਲੱਗ ਸਕਦਾ ਦਿੱਲੀ ਦੇ ਵਿੱਚ, ਕੀ ਸਰਕਾਰ ਤੋੜੀ ਜਾ ਸਕਦੀ ਹੈ ਕੁਝ ਗੱਲਾਂ ਨੂੰ ਆਧਾਰ ਬਣਾ ਕੇ ਜਾਂ ਫਿਰ ਨਹੀਂ?
ਨਹੀਂ, ਸਰਕਾਰ ਤੋਂ ਉਹਨਾਂ ਤੋਂ ਕੋਈ ਔਖਾ ਕੰਮ ਹੀ ਨਹੀਂ, ਆਧਾਰ ਕੀ ਬਣਾਉਣ ਦੀ ਲੋੜ, ਤਾਂ ਬਹਾਨਾ ਆਧਾਰ ਤਾਂ। ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ, ਉਦੋਂ ਕੋਈ ਕਾਰਨ ਥੋੜ੍ਹਾ ਦੱਸਿਆ ਸੀ। ਤਾਂ ਸਰਕਾਰ ਤਾਂ ਤੋੜੀ ਜਾ ਸਕਦੀ ਹੈ ਸਖਤੀ ਦਾ ਸੱਤਵੀਂ ਹਿੱਸਾ। ਉਹ ਤੋੜਨ ਦਾ ਇਹਨਾਂ ਨੂੰ ਫਾਇਦਾ ਕਿੰਨਾ ਹੁੰਦਾ, ਨੁਕਸਾਨ ਕਿੰਨਾ ਹੁੰਦਾ। ਪਾਕਿਸਤਾਨ ਅੰਦੋਲਨ ਇੱਕ ਵੱਡੀ ਉਦਾਹਰਨ ਹੈ ਵੀ ਇੱਕ ਵਾਰੀ ਉਹਨਾਂ ਨੇ ਨਹੀਂ ਚਲਾਈ ਗੋਲੀ ਗਾਲੀ ਉੱਥੇ ਜਦ ਦਿੱਲੀ ਬੈਠੇ ਸੀ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਨੁਕਸਾਨ ਹੈ। ਉਰੇ ਤੁਹਾਨੂੰ ਪਤਾ ਹੀ ਹੈ ਕਿੰਨੇ ਟੀਅਰ ਗੈਸ ਛੱਡੇ ਨੇ, ਕੀ ਕੁਛ ਕਰਿਆ, ਇਹਨਾਂ ਨੂੰ ਲੱਗਦਾ ਸੀ ਇਹ ਛੱਡਣ ਦਾ ਫਾਇਦਾ। ਸੋ ਜੇ ਉਹਨਾਂ ਨੂੰ ਲੱਗੂਗਾ ਤੋੜਨ 'ਚ ਫਾਇਦਾ, ਤੋੜ ਦੇਣਗੇ, ਉਹ ਜਾਇਜ਼ ਨਜਾਇਜ਼ ਨਹੀਂ ਦੇਖ ਰਹੇ। ਇਹ ਗੱਲ ਤਾਂ ਤੁਸੀਂ ਭੁੱਲ ਜਾਓ। ਮੈਨੂੰ ਤਾਂ ਇਹ ਪਤਾ ਨਹੀਂ ਕਿ ਦਿਨ ਬ ਦਿਨ ਇਹ ਹੁੰਦਾ ਜਾਂਦਾ ਵੀ ਜਿਹੜੀਆਂ ਸਰਕਾਰਾਂ ਨੇ ਸਾਡੇ ਦੇਸ਼ ਦੇ ਵਿੱਚ, ਉਹ ਜਾਇਜ਼ ਨਜਾਇਜ਼ ਤਾਂ ਹੁਣ ਦੇਖ ਹੀ ਨਹੀਂ ਰਹੀਆਂ। ਉਹ ਤਾਂ ਦੇਖ ਦੇਖ ਕੇ ਟਿੱਕੇ ਕਰਦੀਆਂ ਨੇ ਵੀ ਸਾਡਾ ਇਹ ਕਿਸੇ ਦਾ ਬਗਾਨੇ ਦਾ। ਜਿਹੜਾ ਵੀ ਬੀਜੇਪੀ ਚਲਾ ਗਿਆ, ਜਿਹਤੇ ਰੋਜ਼ ਐਡੇ ਐਡੇ ਦੋਸ਼ ਲਗਾ, ਨਵੀਨ ਜਿੰਦਲ ਗਿਆ, ਨਵੀਨ ਜਿੰਦਲ ਬਾਰੇ ਜੋ ਮੋਦੀ ਸਾਹਿਬ ਦੇ ਭਾਸ਼ਣ ਸੁਣ ਲਓ ਪਹਿਲੇ, ਫਿਰ ਜਾਂ ਤਾਂ ਮੋਦੀ ਸਾਹਿਬ ਉਦੋਂ ਗਲਤ ਬਿਆਨੀ ਕਰ ਰਹੇ ਸੀ ਜਾਂ ਹੁਣ ਗਲਤ ਕਰ ਰਹੇ ਨੇ। ਇਦਾਂ ਹੀ ਉਹ ਛਿੰਦੇ ਵਾਸਤੇ ਪਹਿਲਾਂ ਜੋ ਮੋਦੀ ਸਾਹਿਬ ਬੋਲਦੇ ਸੀ ਉਹ ਸੁਣ ਲਓ, ਹੁਣ ਸੁਣ ਲਓ, ਸੋ ਤੁਸੀਂ ਕੀ ਕਹੋਗੇ? ਤੇ ਇਸ ਕਰਕੇ ਇਹ ਗੱਲਾਂ ਨਹੀਂ ਮੰਨੀਆਂ ਜਾ ਸਕਦੀਆਂ। ਪਰ ਜਿੱਥੋਂ ਤੱਕ ਸਵਾਲ ਹੈ, ਇਹਨਾਂ ਨੇ ਪਟੀਸ਼ਨ ਪਾਈ ਸੀ, ਹਾਲਾਂਕਿ ਉਹ ਪਟੀਸ਼ਨ ਰੱਦ ਤਾਂ ਇਸ ਗੱਲ ਤੇ ਹੋਈ ਹੈ ਵੀ ਸਬੂਤ ਤਾਂ ਕੋਈ ਹੈ ਨਹੀਂ ਕਿ ਉਹ ਕੋਈ ਹੁਕਮ ਤਾਂ ਦਿਖਾਓ ਕਿੱਥੇ ਹੈ। ਤੇ ਪਟੀਸ਼ਨ ਪਾਈ ਸੀ ਕਿ ਇਹ ਸਰਕਾਰ ਤੋੜੀ ਜਾਵੇ, ਕਿਉਂਕਿ ਕਹਿੰਦਾ ਮੈਂ ਜੇਲ੍ਹ ਚੋਂ ਚਲਾਉਣੀ ਹੈ। ਜੇਲ੍ਹ ਚੋਂ ਸਰਕਾਰ ਚਲਾਉਣ ਤੇ ਰੋਕ ਤਾਂ ਕਿਤੇ ਲੱਗੀ ਨਹੀਂ ਹੋਈ। ਐਲਜੀ ਨੇ ਜ਼ਰੂਰ ਬਿਆਨ ਦਿੱਤਾ ਵੀ ਜੇਲ੍ਹ ਚੋਂ ਨਹੀਂ ਇਹ ਚਲਾ ਸਕਦਾ, ਐਲਜੀ ਕੋਲੇ ਪਾਵਰ ਹੀ ਨਹੀਂ ਹੈ। ਐਲਜੀ ਨੇ ਤਾਂ ਕੌਂਸਲ ਆਫ ਮਿਨਿਸਟਰ ਦੀ ਗੱਲ ਸੁਣਨੀ ਹੈ, ਐਲਜੀ ਕੋਲ ਕੋਈ ਪਾਵਰ ਨਹੀਂ ਵੀ ਸਰਕਾਰ ਕੱਲ੍ਹ ਨੂੰ ਐਲਜੀ ਕਹਦੇ ਵੀ ਤੁਸੀਂ ਸਚਿਵਾਲਿਆ 'ਚ ਬੈਠ ਕੇ ਤੁਸੀਂ ਆਪਦੀ ਕੋਠੀ ਚੋਂ ਨਹੀਂ ਆਰਡਰ ਕਰਨੇ, ਪਰਸੋਂ ਨੂੰ ਕਹਦੇ ਜਿੱਦੇ ਤੁਸੀਂ ਟੂਰ ਤੇ ਉੱਦੇ ਆਰਡਰ ਨਹੀਂ ਕਰਨੇ। ਜੇ ਸਾਡੇ ਪ੍ਰਾਈਮ ਮਿਨਿਸਟਰ ਟੂਰ ਤੇ ਜਾਂਦੇ ਨੇ, ਉਹ ਆਰਡਰ ਕਰਦੇ ਨੇ ਕਿ ਨਹੀਂ ਕਰਦੇ? ਉਹ ਪ੍ਰਾਈਮ ਮਿਨਿਸਟਰ ਰਹਿੰਦੀ ਨੇ। ਇਹ ਜਿਹਨੂੰ ਜਿਹੜਾ ਚੋਣ ਲੜ ਸਕਦਾ ਜੇਲ੍ਹ 'ਚ ਬਹਿ ਕੇ ਐਮਪੀ ਬਣ ਗਿਆ, ਫਿਰ ਜੋ ਐਮਪੀ ਬਣ ਗਿਆ ਉਹ ਸਹੁੰ ਵੀ ਚੁੱਕ ਸਕਦਾ ਪਰੋਲ ਤੇ ਆ ਕੇ, ਫਿਰ ਉਹ ਕੰਮ ਕਿਉਂ ਨਹੀਂ ਕਰ ਸਕਦਾ?
ਤੇ ਇਹ ਗੱਲਾਂ ਜਿਹੜੀਆਂ ਨੇ ਸਾਡੇ ਕੁਝ ਗੱਲਾਂ ਗ੍ਰੇ ਏਰੀਆ ਜਿਹਨੂੰ ਅਸੀਂ ਕਹਿੰਦੇ ਹਾਂ ਹੈਗਾ, ਪਰ ਇਹਦੇ ਬਾਵਜੂਦ ਮੈਨੂੰ ਇਹ ਲੱਗਦਾ ਹਾਂ ਜੇਲ੍ਹ ਚੋਂ ਚਲਾਉਣ ਦੀ ਸੰਭਾਵਨਾ ਕਿੰਨੀ ਹੈ, ਕਿਉਂਕਿ ਇੱਕ ਦਫ਼ਤਰ ਬਣਾਉਣਾ ਪਏਗਾ ਤੁਹਾਨੂੰ, ਤੁਸੀਂ ਉਹੀ ਨਹੀਂ ਕਹਿ ਸਕਦੇ ਵੀ ਸਰਕਾਰ ਚੱਲ ਰਹੀ ਹੈ। ਤੁਸੀਂ ਜੇਲ੍ਹ ਚੋਂ ਜਾਂ ਤਾਂ ਜੇਲ੍ਹ ਨੂੰ ਜਾਂ ਤਾਂ ਤੁਸੀਂ ਕਿਸੇ ਕੋਠੀ ਨੂੰ ਜੇਲ੍ਹ ਡਿਕਲੇਅਰ ਕਰੋਗੇ, ਜਿਵੇਂ ਕਿਸਾਨ ਅੰਦੋਲਨ ਵੇਲੇ ਕਿਹਾ ਸੀ ਪਾਰਕਾਂ ਨੂੰ ਜੇਲ੍ਹ ਡਿਕਲੇਅਰ ਕਰਦੇ ਨੇ। ਹੁਣ ਮੈਨੂੰ ਤਾਂ ਇਹ ਵੀ ਲੱਗਦਾ ਹੈ ਵੀ ਕੇਜਰੀਵਾਲ ਦੇ ਉੱਤੇ ਇਹ ਵੀ ਕਸ ਇਸ ਕਰਕੇ ਵੀ ਹੈ ਕਿ ਕੇਂਦਰ ਸਰਕਾਰ ਨੇ ਉਦੋਂ ਕਿਹਾ ਸੀ ਵੀ ਇਹਨਾਂ ਪਾਰਕਾਂ ਨੂੰ ਜਿਹੜੇ ਆ ਬਾਰਡਰਾਂ ਨੇ ਇਹਨਾਂ ਨੂੰ ਤੁਸੀਂ ਜੇਲ੍ਹ ਡਿਕਲੇਅਰ ਕਰ ਦਿਓ, ਕਿਉਂਕਿ ਉਹ ਉਹਦੇ ਹੱਥ 'ਚ ਸੀਗਾ ਜੇਲ੍ਹ ਮਹਿਕਮਾ। ਉਹਨੇ ਕਿਹਾ ਮੈਂ ਨਹੀਂ ਕਰਨਾ। ਮੈਨੂੰ ਤਾਂ ਇਹ ਵੀ ਲੱਗਦਾ ਵੀ ਜਿਹੜਾ ਜਿਹੜਾ ਕੁਛ ਉਹ ਨਾ ਕਰਦਾ ਰਿਹਾ, ਚਾਹੇ ਉਹ ਆਪਦੇ ਹਿੱਤ 'ਚ ਹੀ ਕਰਦਾ ਰਿਹਾ, ਜਿਵੇਂ ਮਰਜ਼ੀ ਕਰਦਾ ਰਿਹਾ, ਪਰ ਕੇਂਦਰ ਨੂੰ ਖੁੰਦਕ ਤਾਂ ਹੈਗੀ ਹੋਈ ਹੈ। ਤੇ ਇਸ ਕਰਕੇ ਉਹਨਾਂ ਨੇ ਤੀਜੀ ਵਾਰੀ 62 MLA ਲਏ ਨੇ, ਤੇ ਉਹਦੇ ਨਾਲ ਕਿਤੇ ਨਾ ਕਿਤੇ ਰੜਕ ਤਾਂ ਹੈਗੀ ਹੋਈ ਹੈ। ਸੋ ਮੇਰੇ ਹਿਸਾਬ ਨਾਲ ਲੈਵਲ ਪਲੇਇੰਗ ਫੀਲਡ ਵਾਸਤੇ ਅੱਜ ਸਰਕਾਰ ਦਾ ਆਪਦਾ ਹੀ ਫੈਸਲਾ ਬਣਦਾ ਸੀ, ਚਾਹੇ ਇਲੈਕਸ਼ਨ ਕਮਿਸ਼ਨ ਕਰਦਾ, ਚਾਹੇ ਈਡੀ ਆਪੇ ਲੈ ਲੈਂਦਾ, ਚਾਹੇ ਕੇਂਦਰ ਸਰਕਾਰ ਈਡੀ ਨੂੰ ਇਹ ਹੁਕਮ ਕਰਦੀ ਕਿ ਵੀ ਇਹ ਜਿਹੜਾ ਹੈਗਾ ਚੋਣਾਂ ਦਾ ਜਦ ਕੋਡ ਲੱਗ ਜੇ ਉਦੋਂ ਕਿਸੇ ਦੇ ਉੱਤੇ ਮੁਕੱਦਮੇ ਬੇਸ਼ੱਕ ਦਰਜ ਕਰੀ ਜਾਓ, ਕਿਸੇ ਨੂੰ ਫੜ ਕੇ ਅੰਦਰ ਨਹੀਂ ਕਰਨਾ ਓਨਾ ਚਿਰ। ਜਾਂ ਕੋਈ ਐਸਾ ਹੋਵੇ ਅਦਾਲਤਾਂ ਫੈਸਲਾ CJI ਕਰ ਦੇਣ ਵੀ ਜਿੰਨਾ ਚਿਰ ਚੋਣ ਚੱਲ ਰਹੀ ਆ ਓਨਾ ਚਿਰ ਕਿਸੇ ਪੋਲੀਟੀਕਲ ਬੰਦੇ ਨੂੰ ਜੇ ਅੰਦਰ ਕਰਿਆ ਜਾਊ ਉਹਨੂੰ ਬੇਲ ਦੇਣੀ ਹੈ, ਜਿੱਡਾ ਮਰਜ਼ੀ ਕ੍ਰਾਈਮ ਹੋਵੇਗਾ। ਉਹੀ ਤਰੀਕੇ ਨੇ ਆ ਹੁਣੀ ਉਹਦਾ ਪ੍ਰੈਸੀਡੈਂਟ ਵੀ ਹੈ, ਉੜੀਸਾ ਦੇ ਵਿੱਚ ਕਿਸੇ ਸਿਆਸਤਦਾਨ ਨੂੰ ਬੇਲ ਦਿੱਤੀ ਗਈ ਹਾਈ ਕੋਰਟ ਵੱਲੋਂ, ਉਹਨੇ ਉਹਦੇ ਚ ਲਿਖਤਾ ਵੀ ਇਹ ਸਿਆਸੀ ਗਤੀਵਿਧੀ ਨਹੀਂ ਕਰੇਗਾ। ਸੁਪਰੀਮ ਕੋਰਟ ਨੇ ਰੱਦ ਕਰਤਾ ਉਹ ਆਰਡਰ ਵੀ ਨਹੀਂ, ਸਿਆਸੀ ਗਤੀਵਿਧੀ ਕਿਉਂ ਨਹੀਂ ਕਰੇਗਾ, ਉਹ ਸਿਆਸਤਦਾਨ ਹੈ, ਉਹ ਕਰੇਗਾ, ਇਹ ਰੋਹ ਗਲਤ ਹੈ। ਇਹ ਤਾਂ ਹੁਣ ਤਾਜ਼ਾ ਆਇਆ।
ਬਿਲਕੁਲ।
ਸੋ ਸਿਆਸੀ ਗਤੀਵਿਧੀ ਤਾਂ ਉਹਨੂੰ ਜਵਾਬ ਦੇ ਦਿਓ, ਉਹ ਕਰੀ ਜਾਵੇ ਗਤੀਵਿਧੀਆਂ। ਤੁਸੀਂ ਜਿਹੜਾ ਕਾਨੂੰਨ ਹੈ, ਕਾਨੂੰਨ ਨੂੰ ਤਾਂ ਕੋਈ ਐਕਸ਼ਨ ਲੈਣ ਨੂੰ ਤਾਂ ਕੋਈ ਨਹੀਂ ਰੋਕਦਾ, ਤੁਸੀਂ ਉਹਨੂੰ ਜੇਲ੍ਹ 'ਚ ਪਾ ਕੇ ਜਾਣਬੁੱਝ ਕੇ ਉਹਨੂੰ ਉੱਥੇ ਲੜਨ ਤੋਂ ਰੋਕ ਰਹੇ ਹੋ ਚੋਣਾਂ। ਤੁਸੀਂ ਸਿਆਸੀ ਵਿਰੋਧੀ ਨੂੰ ਅੰਦਰ ਕਰਕੇ, ਇਹ ਤਾਂ ਇਹੀ ਹੈ ਜਿਵੇਂ ਅੱਗੇ ਲੱਠ ਮਾਰ ਕਿਸੇ ਨੂੰ ਅੰਦਰ ਕਰ ਦਿੰਦੇ ਸੀ, ਹੁਣ ਇਹ ਰਾਜ ਦੀ ਸ਼ਕਤੀ ਵਰਤ ਰਹੇ ਨੇ। ਧੱਕੇ ਦੀ ਸ਼ਕਤੀ ਤਾਂ ਬਥੇਰੇ ਵਰਤਦੇ ਸੀ ਵੀ ਤੂੰ ਨਿਕਲ ਕੇ ਦਿਖਾ ਗਲੀ 'ਚ ਬਾਹਰ, ਉਹੀ ਜਿਹੀ ਗੱਲ ਹੈ ਇਹ ਤਾਂ। ਸੋ ਇਹ ਧੱਕਾ ਹੈ, ਇਹ ਨਹੀਂ ਹੋਣਾ ਚਾਹੀਦਾ। ਇਹ ਸਰਕਾਰਾਂ ਨੂੰ, ਕਿਉਂਕਿ ਸਾਡਾ ਜਿਹੜਾ ਮੁਲਕ ਹੈ ਇਹ ਆਜ਼ਾਦੀ ਸਿਰ ਦੇ ਕੇ ਲਈ ਹੋਈ ਹੈ, ਇਹ ਆਜ਼ਾਦੀ ਬਚਣੀ ਨਹੀਂ ਜਿਸ ਤਰੀਕੇ ਨਾਲ ਅਸੀਂ ਚੱਲ ਰਹੇ ਹਾਂ। ਇਹ ਰਾਸ਼ਟਰ ਦੀ ਏਕਤਾ ਵਾਸਤੇ, ਰਾਸ਼ਟਰ ਦੀ ਪ੍ਰਭੂ ਸੱਤਾ ਵਾਸਤੇ, ਰਾਸ਼ਟਰ ਦੇ ਇੱਜ਼ਤ ਮਾਣ ਵਾਸਤੇ ਦੁਨੀਆ ਦੇ ਵਿੱਚ ਇਹ ਜ਼ਰੂਰੀ ਹੈ। ਤੁਸੀਂ ਛੋਟੇ ਸਮੇਂ ਵਾਸਤੇ ਅਲਪਕਾਲੀਨ ਤੁਸੀਂ 4 ਸੀਟਾਂ ਵੱਧ ਜਿੱਤ ਲੋਗੇ, ਅਲਪਕਾਲੀਨ ਤੁਸੀਂ ਆਪਦੇ ਵਿਰੋਧੀਆਂ ਨੂੰ ਮਾਰ ਦੋਗੇ, ਪਰ ਵਿਰੋਧੀਆਂ ਨੂੰ ਮਾਰ ਕੇ ਤੁਸੀਂ ਆਪਦਾ ਇਤਿਹਾਸ ਯਾਦ ਰੱਖੋ, ਜਿੱਦੇ ਕੌਰਵਾਂ ਨੇ, ਸ਼ਕਨੀ ਨੇ ਪਾਸੇ ਦੇ ਸਹਾਰੇ ਜੰਗ ਜਿੱਤ ਵੀ ਲਈ ਸੀ, ਪਾਸੇ ਦੇ ਸਹਾਰੇ ਜਿੱਤ ਕੇ ਪਾਂਡਵਾਂ ਦਾ ਰਾਜ ਖੋਹ ਵੀ ਲਿਆ ਸੀ, ਪਰ ਜਦ ਫੈਸਲਾ ਹੋਇਆ ਉਦੋਂ ਦੋਨਾਂ ਤਰ੍ਹਾਂ ਦੀ ਸੈਨਾ ਗਈ, ਅੱਜ ਕਿਤੇ ਨਾਮ ਨਿਸ਼ਾਨ ਨਹੀਂ ਲੱਭਦਾ।
ਬਿਲਕੁਲ
ਸੋ ਇਸ ਕਰਕੇ ਇਹ ਤਬਾਹੀ ਸਾਰੇ ਪਾਸੇ ਹੁੰਦੀ ਹੈ, ਜਦ ਪੱਥਰ ਤੇ ਪੱਥਰ ਰਗੜਿਆ ਜਾਂਦਾ ਅੱਗ ਨਿਕਲਦੀ ਹੈ, ਸੇਕ ਦੋਨੇ ਪਾਸੇ ਲੱਗਦਾ, ਇੱਕ ਪਾਸੇ ਕਦੀ ਵੀ ਨਹੀਂ ਲੱਗਦਾ। ਸੋ ਇਹ ਜਿਹੜੀ ਸਰਕਾਰ ਹੈ ਜਿਹੜੀ ਬਹੁਤ ਵੱਡੇ ਹੰਕਾਰ 'ਚ ਪਈ ਹੋਈ ਹੈ, ਇਹ ਅਹਮ ਬ੍ਰਹਮਾ ਦੀ ਜਿਹੜੀ ਪੋਜੀਸ਼ਨ ਆ ਉਹ ਕੇਵਲ ਕ੍ਰਿਸ਼ਨ ਜੀ ਲੈ ਸਕਦੇ ਨੇ। ਉਹ ਇੱਥੋਂ ਆਹ ਜਿਹੜੇ ਹੈਗੇ ਨੇ ਮੋਦੀ ਸਾਹਿਬ ਜਾਂ ਅਮਿਤ ਸ਼ਾਹ ਜੀ ਜਾਂ ਕੋਈ ਹੋਰ, ਉਹ ਅਹਮ ਬ੍ਰਹਮਾ ਨਹੀਂ ਬਣ ਸਕਦੇ ਤੇ ਉਹਨਾਂ ਨੂੰ ਇੱਥੇ ਨਿਯਮ ਕਾਨੂੰਨ ਅਨੁਸਾਰ ਹੀ ਰਾਜ ਚਲਾਉਣਾ ਚਾਹੀਦਾ ਸੂਬਿਆਂ ਦੇ ਅਧਿਕਾਰਾਂ ਦੇ ਉੱਤੇ ਜੇ ਇਸ ਤਰੀਕੇ ਨਾਲ ਕਰਨਗੇ। ਹਾਂ, ਮੈਂ ਇਸ ਗੱਲ ਦੇ ਉੱਤੇ ਜ਼ਰੂਰ ਕਹਾਂਗਾ ਵੀ ਇੱਥੋਂ ਦੀਆਂ ਪਾਰਟੀਆਂ, ਜਿਵੇਂ ਇੱਥੋਂ ਦੀ ਕਾਂਗਰਸ ਹੈ ਜਿਹੜੀ ਊਂ ਚੁੱਪ ਹੈ, ਇਹਨੂੰ ਕਹਿਣਾ ਚਾਹੀਦਾ ਵੀ ਜੋ ਦਿੱਲੀ 'ਚ ਕਰ ਰਹੇ ਨੇ ਕੇਂਦਰ ਸਰਕਾਰ ਕੇਜਰੀਵਾਲ ਹੋਰਾਂ ਨਾਲ ਉਹ ਵੀ ਗਲਤ ਹੈ, ਜੋ ਇੱਥੇ ਭਗਵੰਤ ਮਾਨ ਸਰਕਾਰ ਕਰ ਰਹੀ ਹੈ ਉਹ ਵੀ ਗਲਤ ਹੈ। ਗਲਤ ਤਾਂ ਗਲਤ ਹੈ, ਤੁਸੀਂ ਗਲਤ ਨੂੰ ਗਲਤ ਕਹੋ ਵੀ ਇਹ ਤਾਕਤ ਦੀ ਦੁਰਵਰਤੋਂ ਹੈ ਸਿਆਸਤਦਾਨਾਂ ਤੇ, ਜੋ ਜਿਵੇਂ ਸੁਖਪਾਲ ਖਹਿਰੇ ਤੇ ਕਰਿਆ ਸੀ ਜਾਂ ਹੋਰ, ਇੱਦਾਂ ਹੀ ਮੈਨੂੰ ਤਾਂ ਇਹ ਵੀ ਲੱਗਦਾ ਅਕਾਲੀਆਂ ਨੂੰ ਵੀ ਇਹੀ ਗੱਲ ਬੋਲਣੀ ਚਾਹੀਦੀ ਹੈ ਵੀ ਇਹ ਲੈਵਲ ਪਲੇਇੰਗ ਫੀਲਡ ਦਿਓ, ਤੇ ਜੇ ਤੁਸੀਂ ਸਿਆਸਤਦਾਨਾਂ ਨੂੰ ਫੜ ਫੜ ਕੇ ਅੰਦਰ ਕਰੋਗੇ, ਤੁਸੀਂ ਸਿਆਸਤਦਾਨਾਂ ਨੂੰ ਖਰੀਦ ਕੇ ਆਪਦੇ ਵੱਲ ਲੈ ਕੇ ਜਾਓਗੇ, ਇਹ ਗੱਲ ਗਲਤ ਹੈ, ਇਹ ਚੰਗੀ ਨਹੀਂ ਹੈ।
ਜੀ, ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਗੱਲ ਤਾਂ ਇਹ ਹੈ ਕਿ ਸੰਕਟਕਾਲੀਨ ਇੱਕ ਸਥਿਤੀ ਲੋਕਾਂ ਤੇ ਬਣੀ ਹੋਈ ਹੈ ਤੇ ਸਰਕਾਰਾਂ ਆਪ ਤੋਂ ਆਪਣੇ ਸਾਹਮਣੇ ਆਪਾਂ ਗੱਲ ਕਰ ਰਹੇ ਹਾਂ ਕਿ ਕਰ ਕੀ ਰਹੀ ਹੈ, ਕਿਤੇ ਨਾ ਕਿਤੇ ਨੁਕਸਾਨ ਇਹਦੇ 'ਚ ਵੱਡਾ ਹੁੰਦਾ। ਬੇਸ਼ੱਕ ਸਰਕਾਰਾਂ ਆਪਣੀ ਤਾਕਤ ਦੇ ਵਿੱਚ ਜਿੱਤ ਪੁਗਾ ਜਾਂਦੀਆਂ ਨੇ, ਪਰ ਇਤਿਹਾਸ ਤੈਅ ਕਰਦਾ ਹੁੰਦਾ ਕਿ ਉਹਨਾਂ ਸਮਿਆਂ ਦੇ ਵਿੱਚ ਕੀ ਹੋਇਆ ਸੀ।
ਹਾਂ,
ਆਪਾਂ ਇਤਿਹਾਸ ਦੇ ਵਿੱਚ ਅੱਜ ਵੀ ਪੜ੍ਹਦੇ ਹਾਂ, ਵਿੱਚ ਐਮਰਜੈਂਸੀ ਦਾ ਸਮਾਂ ਆਪਾਂ ਨਿੰਦਦੇ ਹੀ ਹਾਂ ਕਿ ਚੰਗਾ ਨਹੀਂ ਹੋਇਆ। ਇਸ ਸਮੇਂ ਨੂੰ ਵੀ ਆਉਣ ਵਾਲੀਆਂ ਪੀੜ੍ਹੀਆਂ ਨਿੰਦਣਗੀਆਂ ਕਿ ਚੰਗਾ ਨਹੀਂ ਸੀ ਆਹ।
ਬਿਲਕੁਲ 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 ਮਿਲਣਗੇ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਧੰਨਵਾਦ ਬਹੁਤ ਬਹੁਤ।